ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਜੋ?
ਵਧੀਆ, ਠੀਕ ਠਾਕ ਜੀ।
ਵੀਰ ਜੀ, ਐਡਰੈਸ ਦੱਸ ਦਿਓ ਆਪਣਾ।
ਪਿੰਡ ਸ਼ਿਕਾਰ ਮਾਛੀਆਂ।
ਜ਼ਿਲ੍ਹਾ?
ਜ਼ਿਲ੍ਹਾ ਗੁਰਦਾਸਪੁਰ।
ਤਹਿਸੀਲ?
ਡੇਰਾ ਬਾਬਾ ਨਾਨਕ।
ਫੋਨ ਨੰਬਰ ਦੱਸ ਦਿਓ।
98559 01706।
ਤੇ ਅੱਜ ਕਿੰਨੀਆਂ ਝੋਟੀਆਂ ਜੋ?
ਅੱਜ ਤਿੰਨ ਝੋਟੀਆਂ।
ਸੂਈਆਂ ਸਵਾਈਆਂ ਜੋ?
ਦੋ ਸੂਈਆਂ ਤੇ ਇੱਕ ਸੂਣ ਵਾਲੀ ਨੀਲੀ ਰਾਵੀ ਦੀ ਝੋਟੀ।
ਨੀਲੀ ਰਾਵੀ ਦੀ ਸੂਣ ਵਾਲੀ ਤੇ ਦੋ ਸੂਈਆਂ।
ਸੂਈਆਂ ਪਹਿਲਾਂ ਤੇ ਦੂਜੇ ਸੂਏ ਝੋਟੀਆਂ।
ਚੰਗੀ ਕੁਆਲਿਟੀ ਦੀਆਂ ਨੇ।
ਵਧੀਆ ਕੁਆਲਿਟੀ ਦੀਆਂ ਝੋਟੀਆਂ, ਸੋਹਣੀਆਂ ਸੁਨੱਖੀਆਂ, ਦੋਂਦੀਆਂ ਸੀ।
ਦੋਂਦੀਆਂ ਝੋਟੀਆਂ। ਤੇ ਆਹ ਇੱਕ ਨੰਬਰ ਦੀ ਦੱਸੋ ਡਿਟੇਲ, ਇਹ ਸੂਈ ਆ?
ਇਹ ਸੂਈ ਹੈ ਕੱਲ੍ਹ ਦੀ ਕੱਟੀ।
ਹਾਂਜੀ।
ਖੀਰੀ ਕੱਟੀ ਸੂਈ ਹੈ ਕੱਲ੍ਹ ਦੀ।
ਪਹਿਲਾ ਸੂਆ?
ਪਹਿਲਾ ਸੂਆ, ਭਾਵੇਂ ਜਿਹੜਾ ਮਰਜ਼ੀ, ਭਾਵੇਂ 18 ਬੰਦੇ ਥੱਲੇ ਬਹਿ ਜਾਣ।
ਤੇ ਮਗਰ ਕੀ ਇਹਦੇ?
ਮਗਰ ਇਹਨੇ ਦਿੱਤੀ ਜੇ ਕੱਟੀ।
ਕੱਟਾ, ਕੱਟੀ ਮਗਰ ਜੇ। ਵੇਖੋ ਕਿੰਨੀ ਸਿੰਗੀ ਸੁੰਗੀ, ਕੁਆਲਿਟੀ ਕਿੰਨੀ ਕੱਟੀ ਤੇ। ਤੋਰੋ ਵੀਰ ਜੀ। ਤੇ ਚੰਗੀ ਪਲੀ ਜੁੜੀ ਝੋਟੀ ਆ, ਥਣ ਲੇਵੇ ਦੀ ਸਾਫ਼ ਆ। ਵੇਖੋ ਥਣ ਲੇਵੇ ਦੀ ਕਿੱਡੀ ਸਾਫ਼ ਸੁਥਰੀ ਆ। ਵਧੀਆ ਝੋਟੀ, ਚੰਗੀ ਕੁਆਲਿਟੀ ਦੀ, ਪਲੀ ਜੁੜੀ ਆ। ਲੈ ਆਓ ਵੀਰ ਜੀ। ਬਹੁਤ ਹੀ ਜ਼ਿਆਦੀ ਚੰਗੀ ਕੁਆਲਿਟੀ ਦੀ, ਲੇਵੇ ਦੀ ਵੇਖੋ ਕਿੱਡੀ ਫਿਕਸ ਅਡਰ ਦੀ ਝੋਟੀ ਆ। ਸਿੰਗੀ ਸੁੰਗੀ ਬਹੁਤ ਚੰਗੀ ਲੱਗੀ, ਥਣ ਥੁਣ ਜ਼ਿਆਦਾ ਚੰਗਾ ਹੈ, ਚੰਗੀ ਕੁਆਲਿਟੀ ਦਾ ਥਣ ਆ ਤੇ ਦੁੱਧ ਵਾਲੀ ਝੋਟੀ ਆ। ਵੀਰ ਜੀ, ਦੁੱਧ ਕਿੰਨਾ ਕੁ ਚਵਾ ਜਾਏਗੀ?
ਦੁੱਧ ਕੱਟੀ 11-12 ਕਿਲੋ ਚਵਾ ਜਾਏਗੀ। ਖੀਰੀ ਕੱਟੀ ਅਜੇ ਸੂਈ ਹੈ, ਅਜੇ ਕੱਲ੍ਹ ਦੀ ਸੂਈ ਹੈ, 6-7 ਕਿਲੋ ਦੇ ਏੜ ਬੌਹਲੀ ਹੋਏਗੀ, ਭਾਵੇਂ ਜਿਹੜਾ ਮਰਜ਼ੀ ਬਹਿ ਜਾਏ।
ਹਾਂਜੀ, ਪਲੀ ਜੁੜੀ ਝੋਟੀ ਆ, ਦੁੱਧ ਇੰਨਾ ਦੇ ਦੇਗੀ।
ਹਾਂ, ਸੋਹਣੀ ਸੁਨੱਖੀ, ਭਾਵੇਂ ਇਦਾਂ ਬੱਚਾ ਲਵਾ ਕੇ ਵਿਖਾ ਦਈਏ।
ਹਾਂਜੀ, ਬੱਚਾ ਰਹਿਣ ਦੇ, ਚਲੋ ਕੋਈ ਨਹੀਂ, ਬੱਚੇ ਦੀ ਨਹੀਂ ਗੱਲ। ਚੰਗੀ ਝੋਟੀ ਆ, ਕੁਆਲਿਟੀ ਦੀ ਆ। ਵੀਰ ਜੀ, ਇਹਦਾ ਰੇਟ ਕੀ ਕਰਦੇ ਜਾਇਜ਼?
ਰੇਟ ਤੇ ਨੇ ਇੱਕ ਪੰਜ ਕਰ ਦਈਏ।
ਜਾਇਜ਼ ਹੀ ਜਾਣ ਦੋ, ਛੋਟਾ ਜਿਹਾ ਰੇਟ।
ਲੱਖ ਦੀ ਦੇ ਦਈਏ।
2000 ਜਾਣ ਦੋ।
95,000 ਦੀ ਕੱਟੀ ਦੇ ਦਈਏ।
ਹੋਰ ਮਾਣ ਤਾਣ ਕਰ ਦੋ।
ਹੈਂ?
ਹੋਰ ਮਾਣ ਤਾਣ ਕਰ ਦੋ।
92,000 ਦੀ ਕੱਟੀ ਦੇ ਦਾਂਗੇ।
92,000 ਦੀ।
ਹਾਂ।
ਬਿਲਕੁਲ ਜਾਇਜ਼ ਕੀਮਤ ਆ, ਕੋਈ ਵੇਚਣ ਵਾਲਾ
ਹਾਂ, ਨਾ, 90,000 ਦੀ ਕੱਟੀ ਦੇ ਦਾਂਗੇ, ਜਿਹੜਾ ਮਰਜ਼ੀ ਇੰਡੀਆ ਵੀਡੀਓ ਵੇਂਹਦਾ ਰਹੇ ਤੇ ਮਰਜ਼ੀ ਫਿਰਦਾ ਰਹੇ।
ਹਾਂਜੀ, ਚੰਗੀ ਝੋਟੀ, ਦੀਵਾਲੀ ਆਫਰ ਹੀ ਅੱਜ।
ਆਫਰ, ਆਫਰ ਦੀਵਾਲੀ ਦਾ।
ਮਗਰ ਵੀ ਕੱਟੀ ਤੇ ਡਬਲ ਫਾਇਦਾ।
ਜਿਹੜਾ ਮਰਜ਼ੀ ਬੰਦਾ ਥੱਲੇ ਬਹੇ, ਕੱਟੀ ਲੱਤ ਨਹੀਂ ਚੁੱਕੇਗੀ।
ਹਾਂਜੀ।
ਅਰੇ ਕੱਲ੍ਹ ਦੀ ਕੱਟੀ ਸੂਈ, ਥੱਲੇ 6-7 ਕਿਲੋ ਬੌਹਲੀ ਹੈ ਭਾਵੇਂ।
ਆ ਵੀਰ ਜੀ ਹੁਣੀ ਆਂਹਦੇ ਤੁਹਾਨੂੰ ਬੱਚਾ ਲਾ ਕੇ ਝੋਟੀ ਦਾ ਵਿਖਾਲ ਦਿੰਨੇ ਆ। ਪਹਿਲਣ ਝੋਟੀ ਆ, ਕਿਤੇ ਔਲ ਊਲ ਨਾ ਕਰਦੀ ਹੋਏ। ਵੀਰ ਜੀ, ਪਸਮ ਪਈ ਜੋ?
ਪਸਮ ਪਈ ਹੈ, ਵੇਖੋ ਥਣ।
ਥਣ ਥੁਣ ਵੇਖੋ ਕਿੱਡਾ ਟੌਪ ਦਾ, ਚੰਗੀ ਕੁਆਲਿਟੀ ਦਾ ਥਣ ਕੱਢਿਆ ਝੋਟੀ ਨੇ। ਬਹੁਤ ਹੀ ਜ਼ਿਆਦਾ ਚੰਗਾ ਥਣ ਕੱਢਿਆ ਕੁਆਲਿਟੀ ਦਾ।
ਧਾਰ ਵੇਖੋ ਤੁਸੀਂ, ਆਇਆ ਜਿਹੜਾ ਪਰਨਾਲਾ ਹੋਏਗਾ ਝੋਟੀ।
ਮਾਰੋ, ਮਾਰੋ ਧਾਰਾਂ। ਦੂਜੇ ਦੀ ਮਾਰ ਦਿਓ ਧਾਰ, ਦੂਜਿਆਂ ਦੀ ਮਾਰ ਦਿਓ ਧਾਰ, ਪਰਲੇ ਦੀ ਮਾਰ ਦਿਓ। ਬਹੁਤ ਹੀ ਚੰਗੀ ਚਵਾਈ ਆ, ਬਹੁਤ ਹੀ ਚੰਗੀ ਕੁਆਲਿਟੀ ਦੀ ਝੋਟੀ ਆ, ਬਹੁਤ ਸੋਹਣੀ ਝੋਟੀ ਆ, ਪਲੀ ਜੁੜੀ ਆ। ਵੀਰ ਜੀ, ਫੇਰ ਇੱਕ ਵਾਰੀ ਖੋਲ੍ਹ ਕੇ ਤੋਰ ਦਿਓ।
ਹੁਣ ਖੋਲ੍ਹ ਕੇ ਵਿਖਾ ਦਿਓ।
ਖੋਲ੍ਹ, ਥਣ ਲੇਵਾ ਵੇਖੋ ਕਿੱਡਾ ਸਾਫ ਸੁਥਰਾ ਕੱਟੀ ਨੂੰ ਲੱਗਾ, ਜ਼ਿਆਦਾ ਥਣ ਚੰਗਾ ਏ ਤੇ ਜ਼ਿਆਦੀ ਚੰਗੀ ਕੱਟੀ ਆ, ਪਲੀ ਜੁੜੀ ਆ। ਵੀਰ ਜੀ, ਪਹਿਲਣ ਝੋਟੀ ਆ ਨਾ ਜੇ?
ਪਹਿਲਣ ਦੋ, ਖੀਰੀ ਕੱਟੀ, ਖੀਰੀ ਆ। ਮੂੰਹ ਦੰਦ ਵੀ ਵਿਖਾ ਦਿੰਦੇ, ਖੀਰੀ ਕੱਟੀ ਹੈ।
ਹਾਂਜੀ, ਸਿੰਗ ਸੁੰਗ ਵੇਖੋ, ਸ਼ਕੀਨੀਆਂ ਵੇਖੋ ਕੱਟੀ ਚ ਕਿੰਨੀਆਂ ਨੇ।
ਖੀਰੀ ਕੱਟੀ।
ਵੀਰ ਜੀ, ਦੂਜੇ ਸੂਏ ਨੂੰ ਤੇ ਹੋਰ ਕੱਦ ਕਾਠ ਕਰੇਗੀ।
ਬੜੀ ਵੱਡੀ।
ਕਿੱਲੇ ਵੇਖੋ ਕਿੱਡਾ ਗੱਡ ਗਈ ਜੇ, ਪਸਮਾਈ ਪੂਰੀ ਤੇ ਕਿੱਲੇ ਪੂਰੇ ਝੋਟੀ ਗੱਡ ਗਈ ਆ।
ਇਹਨੂੰ ਚਿੱਤ ਚਿੱਤ ਵਾਲੇ ਹਰਿਆਣੇ ਦੀ ਮਹੀਂ ਦੇ ਮਗਰਲੇ ਬੰਨੇ ਆਈ ਹੈ, ਹਰਿਆਣੇ ਦੀ।
ਹਰਿਆਣੇ ਦੀ ਮਹੀਂ ਦੇ ਵੀਰ ਜੀ ਹੁਣੀ ਆਂਦੇ ਆ ਮਗਰ ਆਈ ਆ, ਪਰ ਚੰਗੀ ਆ, ਜਿਹਨੂੰ ਆਂਦੇ ਸਾਫ ਸੁਥਰੀ ਕੱਟੀ ਆ। ਦੁੱਧ ਵੀ ਮੇਰੇ ਹਿਸਾਬ ਨਾਲ 11-12 ਕਿਲੋ ਦੇ ਦੇਗੀ। ਬਹੁਤ ਹੀ ਜ਼ਿਆਦੀ ਚੰਗੀ ਕੁਆਲਿਟੀ ਦੀ ਆ, ਸੋਹਣੀ ਝੋਟੀ ਆ, ਪਲੀ ਜੁੜੀ ਆ ਤੇ ਥਣ ਚੱਡੇ ਦੀ ਬਿਲਕੁਲ ਸਾਫ ਆ।
ਆ ਦੰਦ ਵੀ ਵਿਖਾ ਦਿਓ, ਖੀਰੀ ਕੱਟੀ।
ਦੰਦ ਵਿਖਾਲ ਦਿੰਦੇ ਆ ਕੱਟੀ ਦਾ।
ਅਜੇ ਖੀਰੀ ਕੱਟੀ।
ਬਿਲਕੁਲ ਖੀਰੀ ਝੋਟੀ ਆ। ਬੰਦ ਵੀਰ ਜੀ, ਪਿਓਰ ਜੈਡ ਬਲੈਕ ਝੋਟੀ ਆ ਤੇ ਹਾਂ ਨਾ 90,000 ਦੀ।
ਹਾਂ ਨਾ 90,000।
ਕੋਈ ਛੋਟ ਛੱਪਾ ਕਰ ਦੋਗੇ, ਵੀਰ ਭਰਾ ਆਏਗਾ?
ਉਹ ਕਰਾਂਗੇ ਜੋ ਤੇਰਾ।
ਤੇ ਆਹ ਝੋਟੀ ਸੂਈ ਆ?
ਇਹ ਸੂਈ ਝੋਟੀ ਅੱਜ ਛੇਵਾਂ ਦਿਨ, 10 ਲੀਟਰ ਬੌਲਾ ਮਿਣ ਕੇ ਝੋਟੀ ਦੇ ਦਿਆਂਗੇ, ਛੇਵਾਂ ਦਿਨ ਝੋਟੀ ਸੂਈ ਨੂੰ।
10 ਕਿਲੋ।
10 ਕਿਲੋ ਲੀਟਰ ਮਾਰ ਕੇ ਮਿਣ ਕੇ।
ਹਾਂਜੀ, ਇਹ ਵੀ ਪਲੀ ਜੁੜੀ ਪੂਰੀ ਆ, ਸਿੰਗ ਦੀ ਕੁਆਲਿਟੀ ਚੰਗੀ ਆ ਤੇ ਥਣ ਥੁਣ ਚੈੱਕ ਕਰ ਲਓ, ਕਿੱਡਾ ਸ਼ਾਨਦਾਰ ਥਣ ਕੱਢਿਆ ਝੋਟੀ ਨੇ ਵੀ। ਥਣ ਥੁਣ ਇਹਦਾ ਵੀ ਜ਼ਿਆਦਾ ਚੰਗਾ ਕੁਆਲਿਟੀ ਦਾ ਥਣ ਆ ਤੇ ਲੇਵਾ ਇਹਦਾ ਵੀ ਬਹੁਤ, ਇਹ ਵੀ ਪਲੀ ਜੁੜੀ 65 ਵਾਲੀ ਝੋਟੀ ਆ ਪੂਰੀ।
ਪਰਾਂ ਨੂੰ ਕਰੀ ਪਰਾਂ।
ਵੀਰ ਜੀ, ਇਹ ਦੁੱਧ ਕਿੰਨਾ ਕੁ ਚਵਾ ਦੇਗੀ ਫਿਰ?
ਦੁੱਧ 13 ਕਿਲੋ ਝੋਟੀ ਆਰਾਮ ਨਾਲ ਚਵਾ ਜਾਏਗੀ, ਛਿਆਂ ਦਿਨਾਂ ਦੀ ਸੂਈ ਥੱਲੇ ਹੁਣ 10 ਲੀਟਰ ਝੋਟੀ ਨੂੰ ਮਿਣ ਕੇ ਦਿਆਂਗੇ ਝੋਟੀ ਦੇ।
10 ਕਿਲੋ।
ਹਾਂ।
ਆ ਵੇਖੋ ਚੰਗੀ ਝੋਟੀ, ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ। ਸਿੰਗ ਸੁੰਗ ਚੈੱਕ ਕਰ ਲਓ ਕੱਟੀ ਦਾ, ਕਿੱਡਾ ਸ਼ਾਨਦਾਰ ਪਲੀ ਜੁੜੀ ਆ। ਹਾਂ, ਤੇ ਵੀਰ ਜੀ, ਇਹਦੇ ਮਗਰ ਕੀ ਜੋ?
ਮਗਰ ਇਹਦੇ ਮੇਰੇ ਕੱਟੀ ਇਹਦੇ।
ਕੱਟੀ ਮਗਰ ਆ, ਕੱਟੀ ਆ।
ਕੱਟੀ, ਕੱਟੀ, ਕੱਟੀ ਇਹਦੇ ਮਗਰ।
ਕੱਟੀ ਇਹਦੇ ਮਗਰ ਆ, ਚੰਗੀ ਝੋਟੀ, ਇਹਦੇ ਮਗਰ ਡਬਲ ਫਾਇਦਾ ਜੋ।
ਕੱਟੀ, ਕੱਟੀ।
ਕੱਟੀ ਮਗਰ ਇਹਦੇ, ਬਹੁਤ ਹੀ ਚੰਗੀ ਕੁਆਲਿਟੀ ਦੀ ਤੇ ਦੁੱਧ 13 ਕਿਲੋ ਚਵਾ ਦੇਗੀ।
10 ਲੀਟਰ ਹੁਣ ਛਿਆਂ ਦਿਨਾਂ ਦੀ ਝੋਟੀ ਥੱਲੇ ਮਿਣ ਕੇ ਦਿਆਂਗੇ ਦੁੱਧ।
ਹਾਂਜੀ, ਤੇ ਇਹਦਾ ਮੁੱਲ ਜਾਇਜ਼?
ਮੁੱਲ ਤੇ ਕਰਨੇ ਆ ਇਹਦਾ ਲੱਖ।
ਹਾਂਜੀ।
95 ਦੀ ਦੇ ਦਈਏ?
ਜਾਇਜ਼ ਜੀ।
90,000 ਦੀ ਦੇ ਦਈਏ ਝੋਟੀ?
ਹੋਰ?
85,000 ਦੀ ਝੋਟੀ ਦੇ ਦਈਏ?
ਹੋ, ਹਜ਼ਾਰ ਜਾਣ ਦੋ।
83,000 ਦੀ ਹਾਂ ਨਾ ਝੋਟੀ ਦੇਣੀ ਹੈ।
ਬਸ ਜਾਇਜ਼ ਮੁੱਲ ਆ, ਹਾਂ ਨਾ 83,000 ਦੀ, ਚੰਗੀ ਕੁਆਲਿਟੀ।
ਲੀਟਰ ਦੁੱਧ ਮਿਣ ਕੇ ਦਿਆਂਗੇ ਹੁਣ ਜਿਹੜਾ ਮਰਜ਼ੀ ਆ ਟਾਈਮੋ ਟਾਈਮ ਰੱਖ ਕੇ ਅੱਜ ਛਿਆਂ ਦਿਨਾਂ ਦੀ ਸੂਈ ਥੱਲੇ।
ਹਾਂਜੀ, ਤੇ ਚੰਗੀ ਝੋਟੀ ਕੁਆਲਿਟੀ ਦੀ ਇਹ ਵੀ। ਤੇ ਆਹ 3 ਨੰਬਰ ਤੇ।
3 ਨੰਬਰ ਤੇ ਨੀਲੀ ਰਾਵੀ ਮਹੀਂ ਤਿਆਰ ਏ। ਉਹਦੇ ਫੜ।
ਹਾਂ, ਨੀਲੀ ਰਾਵੀ ਦੀ ਪਿਓਰ, ਬਿੱਲੀ ਮਾਨਕੀ ਅੱਖ, ਪਲੀ ਜੁੜੀ ਇਹ ਵੀ ਪੂਰੀ ਆ। ਵੀਰ ਜੀ, ਇਹ ਸੂਆ ਕਿੰਨਵਾਂ ਜੋ?
ਇਹ ਸੂਆ ਕਾ ਤੀਜਾ ਸੂਣੀ ਜੇ।
ਤੀਜਾ ਸੂਆ, ਮਹੀਂ ਸੋਹਣੀ, ਥਣ ਲੇਵੇ ਦੀ ਵੇਖੋ ਕਿੱਡੀ ਸਾਫ ਤੇ
ਕੱਦ ਵਜਨ ਵੇਖ ਲਓ ਵੱਡਾ।
ਕੱਦ ਵਜਨ ਪੂਰਾ ਮਹੀਂ ਦਾ, ਪਰ ਵੱਡੀ ਮਹੀਂ ਆ ਤੇ ਥਣ ਲੇਵੇ ਦੀ ਸਾਫ ਆ ਪੂਰੀ ਇਹ ਵੀ। ਕਮਾਲ ਆ, ਇਹ ਵੀ ਪੂਰੀ ਪਲੀ ਜੁੜੀ ਮਹੀਂ ਆ।
ਉਹ ਨੀਲੀ ਰਾਵੀ ਮਹੀਂ ਜੀ।
ਇਹ ਪਿਓਰ ਨੀਲੀ ਦੀ ਮਹੀਂ ਆ, ਪਰ ਇਹ ਜ਼ਿਆਦੀ ਚੰਗੀ ਕੁਆਲਿਟੀ ਦੀ ਇਹ ਵੀ। ਥਣ ਥੁਣ ਚੈੱਕ ਕਰ ਲਓ ਇਹਦਾ।
ਵੀਰ ਜੀ, ਇਹ ਦੁੱਧ ਕਿੰਨਾ ਕੁ ਚਵਾ ਜਾਏਗੀ?
ਇਹ ਦੁੱਧ ਇਹਨੇ ਦੂਜੇ ਸੂਏ ਚਵਾਇਆ ਜੇ 13 ਕਿਲੋ।
ਹਾਂਜੀ, ਤੇ ਐਰਕਾ ਕਿੰਨਾ ਕੁ ਚਵਾ ਜਾਏਗੀ?
ਐਰਕਾ ਵੀ 13 14 ਕਿਲੋ ਤੋਂ ਐ ਆਰਾਮ ਨਾਲ ਚਵਾ ਜਾਏਗੀ।
ਤੇ ਇਹਦਾ ਮੁੱਲ ਜਾਇਜ਼?
ਮੁੱਲ ਦੇ ਇਹਦਾ ਕਰਨੇ ਆ 1.5।
ਜਾਇਜ਼ ਹੀ ਇਹ ਵੀ।
ਮੈਂ ਬਹੁਤ ਫੁੱਲ ਵੇ, ਮੈਂ ਜੇ ਲਾਵੇ ਲੱਭਦਾ ਨਹੀਂ।
ਵਾਹ, ਵੱਡੀ ਮਹੀਂ, ਪੂਰੀ ਪਲੀ ਜੁੜੀ ਮਹੀਂ ਆ, ਇਹ ਵੀ ਕੋਈ ਛੋਟੀ ਮਹੀਂ ਨਹੀਂ ਆ।
ਕੋਈ ਨਿੱਕੀ ਮਹਿੰ ਨਾ ਸਮਝ ਕੇ ਇਹਨੂੰ ਆਖੇ।
ਵੱਡੀ ਮਹੀਂ ਆ ਤੇ ਜਾਇਜ਼ ਜਾਣ ਦੋ ਇਹ ਵੀ।
ਜਾਇਜ਼ 90,000 ਦੇ ਦਈਏ ਮਹੀਂ।
2000 ਜਾਣ ਦੋ 88 ਦੀ।
ਹਾਂ ਨਾ, 85,000 ਦੀ ਮਹੀਂ।
ਛੋੜ ਛੱਪਾ ਕਰ ਦੋਗੇ 85 ਚੋਂ?
85,000 ਦੀ ਏਡੀ ਮਹੀਂ ਕੋਈ ਦੇ ਦੇ, ਪਹਿਲਾਂ ਵੀਡੀਓ ਵੇਖੇ ਤੇ ਮਹੀਂ ਫੇਰ ਸਾਨੂੰ ਦੱਸੇ ਵੀ ਠੀਕ।
ਹਾਂਜੀ, ਚੰਗੀਆਂ ਝੋਟੀਆਂ ਨੇ, ਰੇਟ ਆ ਬਿਲਕੁਲ ਹੀ ਜਾਇਜ਼। ਅੱਜ ਲੁੱਟਣ ਵਾਲਾ ਹੀ ਮੇਲਾ ਏ, ਚੰਗੀ ਕੁਆਲਿਟੀ ਦੀਆਂ।
ਦੀਵਾਲੀ ਦੀ ਆਫਰ ਦਿੱਤੀ, ਦੀਵਾਲੀ ਦੀ ਆਫਰ।
ਦੀਵਾਲੀ ਦੀ ਆਫਰ ਦਿੱਤੀ ਆ, ਚੰਗੀ ਕੁਆਲਿਟੀ ਦੀਆਂ ਨੇ, ਰੇਟ ਆ ਛੋਟੇ ਛੋਟੇ, ਪਰ ਥਣ ਚੱਡੇ ਚੈੱਕ ਕਰੋ ਕੱਟੀਆਂ ਨੂੰ ਕਿਹੋ ਜਿਹੇ ਲੱਗੇ ਆ, ਥੱਬੇ ਥੁੱਬੇ ਲਾਏ ਆ, ਚੰਗੀ ਕੁਆਲਿਟੀ ਦੀਆਂ ਨੇ, ਬਹੁਤ ਸੋਹਣੀਆਂ ਝੋਟੀਆਂ ਨੇ। ਵੀਰ ਜੀ, ਆਪਣਾ ਐਡਰੈਸ ਦੱਸ ਦਿਓ। ਪਿੰਡ ਸ਼ਿਕਾਰ ਮਾਛੀ।
ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤਹਿਸੀਲ? Phone number?
9856901706।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।